ਆਜੋ ਦੋਸਤੋ, ਅੱਜ ਆਪਾਂ ਚੈੱਕ ਕਰਦੇ ਹਾਂ ਜਿਹੜੀ ਆਪਾਂ ਨਵੀਂ ਸਬਜ਼ੀ ਬੀਜੀ ਸੀ ਨਾ, ਉਹਨੂੰ ਮੈਂ ਕੱਲ ਪਰਸੋਂ ਆਇਆ ਸੀ ਤੇ ਇੱਕ ਦੋ ਪੇਠੇ ਲੱਗੇ ਸੀਗੇ ਤੇ ਕੱਲ ਮੇਰੇ ਤੋਂ ਆਇਆ ਨਹੀਂ ਗਿਆ, ਪਰਸੋਂ ਆਇਆ ਸੀ ਸ਼ਾਇਦ, ਮੈਂ ਪਰਸੋਂ ਆਇਆ ਸੀ, ਕੱਲ ਕੋਈ ਕੰਮ ਪੈ ਗਿਆ, ਖੇਤ ਨਹੀਂ ਆਇਆ ਗਿਆ ਤੇ ਇੱਕ ਦੋ ਪੇਠੇ ਲੱਗੇ ਸੀ। ਆਜੋ ਵੇਖਦੇ ਹਾਂ ਭਲਾ ਉਹ ਹੈਗੇ ਨੇ ਕਿ ਸਾਡੇ ਇੱਕ ਹੋਰ ਵੀ ਰਿਵਾਜ ਹੈ ਵੀ ਗੈਰ ਹਾਜ਼ਰੀ 'ਚ ਵੀ ਸਬਜ਼ੀਆਂ ਟੁੱਟ ਜਾਂਦੀਆਂ ਨੇ। ਦਿਖਾਉਂਦੇ ਹਾਂ। ਆਹ ਪੇਠੇ ਦੀਆਂ ਵੱਲਾਂ ਨੇ, ਹੁਣ ਤਾਂ ਠੀਕ ਤੁਰੀਆਂ ਨੇ। ਆ ਇਹਨਾਂ ਨੂੰ ਥੱਲੇ ਨਾ ਲੱਗਣ ਜ਼ਮੀਨ ਤੇ, ਤਾਂ ਕਰਕੇ ਵੀ ਡੰਡੇ ਰੱਸੀਆਂ ਵਗੈਰਾ ਬੰਨੇ ਹੋਏ ਨੇ। ਇੱਥੇ ਜੇ ਲੱਗੇ ਸੀਗੇ, ਇੱਥੇ ਜੇ ਲੱਗੇ ਸੀ ਦੋਸਤੋ। ਹਾਂ, ਆਹ ਦੇਖੋ ਦੋਸਤੋ, ਵਾਹਵਾ ਹੀ ਬਣ ਗਿਆ ਏ, ਘਰ ਜੋਗੀ ਮੰਨ ਲਓ ਸਬਜ਼ੀ ਬਣ ਸਕਦੀ ਏ। ਆਹ ਵੇਖੋ ਜੀ, ਵਾਹ ਜੀ ਵਾਹ। ਜਦੋਂ ਹੱਥੀਂ ਲਾਈਆਂ ਚੀਜ਼ਾਂ ਨੂੰ ਫਲ ਪੈਣ ਲੱਗ ਜੇ ਨਾ, ਉਦੋਂ ਬੜੀ ਖੁਸ਼ੀ ਹੁੰਦੀ ਹੈ ਬੰਦੇ ਨੂੰ। ਤੇ ਆਹ ਦੇਖੋ, ਇੱਕ ਅੱਧਾ ਹੋਰ ਸੀ ਇੱਥੇ, ਇੱਕ ਸ਼ਾਇਦ ਹੋਰ ਸੀ। ਆ ਰਿਹਾ ਜੀ। ਆਹ ਵੇਖੋ ਜੀ, ਵਾਹ ਜੀ ਵਾਹ। ਲੋ ਮਿੱਤਰੋ, ਅੱਜ ਦੀ ਬਣ ਗਈ ਆਪਣੀ ਸਬਜ਼ੀ। ਤੇ ਹਾਲੇ ਹੋਰ ਵੇਖੀਏ, ਅੱਜ ਤਰੀਕ ਹੋ ਗਈ ਹੈ ਜੀ ਸ਼ਾਇਦ ਤੇਈ, ਤੇਈ ਹੈ। ਤੇ ਆਹ ਇੱਕ ਹੋਰ ਲੱਗਾ ਪੇਠਾ ਜੀ, ਇਹ ਵੀ ਦੋ ਕੁ ਦਿਨਾਂ ਤੱਕ ਤਿਆਰ ਹੋ ਜਾਏਗਾ। ਆ ਜਾਓ ਅੱਗੇ ਹੋਰ ਦੇਖਦੇ ਹਾਂ। ਆਹ ਦੇਖੋ, ਤੋਰੀਆਂ ਦੀਆਂ ਵੱਲਾਂ ਚੜ੍ਹੀਆਂ ਹੋਈਆਂ ਨੇ, ਹਾਲੇ ਟਾਈਮ ਲੈਣਗੀਆਂ। ਇੱਧਰ ਵੇਖ ਲਈਏ, ਕੋਈ ਚੱਪਣ ਵਗੈਰਾ ਵੀ ਹੈਗੇ ਸੀਗੇ। ਇਹ ਹਾਲੇ ਛੋਟੇ ਨੇ ਦੋਸਤੋ, ਇਹਨਾਂ ਦਾ ਟਾਈਮ ਲੰਘ ਗਿਆ, ਇਹ ਲੇਟ ਬੀਜੇ ਸੀਗੇ। ਚਲੋ ਫਿਰ ਵੀ ਇਹ ਨਾ ਦੋ ਚਾਰ ਵਾਰ ਇਹਨਾਂ ਨੇ ਸਬਜ਼ੀ ਖਵਾਈ ਹੈ ਆਪਾਂ ਨੂੰ। ਸੋ ਦੋਸਤੋ, ਇੰਨੀ ਕੁ ਸਬਜ਼ੀ ਨਾ, ਮੈਂ ਅੱਗੇ ਵੀ ਕਈ ਵਾਰ ਆਖਿਆ ਵੀ ਇੰਨੀ ਕੁ ਸਬਜ਼ੀ ਘਰ ਵਾਸਤੇ ਨਾ, ਆਪਦੇ ਬੱਚਿਆਂ ਵਾਸਤੇ ਜ਼ਰੂਰ ਬੀਜਿਆ ਕਰੋ। ਆ ਮੁਸ਼ਕਿਲ ਨਾਲ ਮਰਲਾ ਦੋ ਮਰਲੇ ਥਾਂ ਹੋਣਾ, ਤੇ ਮੰਨ ਲਓ ਅੱਜ ਇੰਨੀ ਕੁ ਸਬਜ਼ੀ ਲੱਥੀ ਏ, ਚੌਥੇ ਪੰਜਵੇਂ ਦਿਨ ਜੇ ਪੇਠਾ ਲੱਗਾ ਹੋਵੇ ਤੇ ਹਫ਼ਤੇ ਤੋਂ ਪਹਿਲਾਂ ਪਹਿਲਾਂ ਤਿਆਰ ਹੋ ਜਾਂਦਾ ਉਹ।
ਇਹ ਟੁੱਟ ਗਏ ਦੋਸਤੋ ਚੱਪਣ ਤਿੰਨ ਚਾਰ, ਇਹ ਰਲ ਮਿਲ ਕੇ ਸਾਰੀ ਸਬਜ਼ੀ ਬਣ ਜਾਂਦੀ ਹੈ। ਆਹ ਵੇਖੋ ਭਿੰਡੀਆਂ ਦੋ ਤਿੰਨ ਦਿਨ ਤੋੜੀਆਂ ਨਹੀਂ ਸੀ, ਕਿੰਨੀਆਂ ਸੋਹਣੀਆਂ ਹੋ ਗਈਆਂ। ਬੱਚੇ ਭਿੰਡੀਆਂ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਸੋ ਮੁੱਦਾ ਇਹ ਨਹੀਂ ਹੈ, ਸਬਜ਼ੀ ਮਿਲ ਜਾਂਦੀ ਹੈ ਸਾਰੀ ਬਾਜ਼ਾਰਾਂ 'ਚੋਂ, ਫਿਰ ਆਪਾਂ ਕਹਿੰਦੇ ਆ ਵੀ ਔਰਗੈਨਿਕ ਦਵਾਈਆਂ ਮਾਰ। ਆਹ ਟਿੰਡਿਆਂ ਦੀਆਂ ਵੱਲਾਂ ਪਹਿਲੀਆਂ ਕੁਛ ਸੜ ਗਈਆਂ ਸੀ। ਆਹ ਕਰੇਲਾ ਵੀ ਦੇਖੋ ਹੁਣ ਚੰਗਾ ਤੁਰਿਆ ਏ। ਤੇ ਇਧਰ ਭਿੰਡੀਆਂ ਹੋਰ ਬੀਜੀਆਂ ਨੇ ਆਪਾਂ। ਆਹ ਇੱਕ ਕਿਆਰੀ ਵਿਹਲੀ ਏ, ਇਹਨੂੰ ਵੀ ਲਾ ਦੇਣਾ ਹੈ। ਤੇ ਉਹ ਦੇਖੋ ਅੱਗੇ ਪਛੇਤੀਆਂ ਭਿੰਡੀਆਂ ਤੇ ਟਿੰਡੇ ਬੀਜੇ ਸੀ, ਪਰਮਾਤਮਾ ਦੀ ਮਿਹਰ ਨਾਲ ਸਹੀ ਤੁਰੇ ਨੇ। ਬਸ ਥੋੜ੍ਹੀ ਸਬਜ਼ੀ ਦੀ ਸਫਾਈ ਕਰਨ ਵਾਲੀ ਹੈ, ਕਈ ਦਿਨ ਹੋ ਗਏ ਟਾਈਮ ਨਹੀਂ ਲੱਗਾ। ਤੇ ਆਹ ਦੇਖੋ ਭਿੰਡੀਆਂ, ਅੱਜ ਦੀ ਸਬਜ਼ੀ ਵਧੀਆ ਆਰਾਮ ਨਾਲ ਬਣ ਜਾਣੀ ਹੈ। ਸੋ ਦੋਸਤੋ, ਹਫ਼ਤੇ 'ਚ ਜੇ ਚਾਰ ਦਿਨ ਵੀ ਸਬਜ਼ੀ ਆਪਣੇ ਖੇਤੋਂ ਨਿਕਲ ਜੇ ਨਾ, ਤੇ ਤਿੰਨ ਦਿਨ ਤਾਂ ਬੰਦਾ ਜਿਹਦੇ ਘਰੇ ਦੁੱਧ ਹੈ ਨਾ, ਇੱਕ ਸਿਆਣਾ ਬੰਦਾ ਕਹਿੰਦਾ ਸੀ, ਆਂਦਾ ਵੀ ਉਹਨੂੰ ਹਫ਼ਤਾ ਹੀ ਸਬਜ਼ੀ ਬਣਾਉਣ ਦੀ ਲੋੜ ਨਹੀਂ ਪੈਂਦੀ। ਕਦੇ ਤਾਂ ਦਹੀਂ 'ਚ ਪਕੌੜੀਆਂ ਪਾ ਲਓ, ਕਦੇ ਫਿੱਕਾ ਦਹੀਂ ਬਣਾ ਲਓ, ਕਦੇ ਵੇਸਣ ਪਾ ਕੇ ਦਹੀਂ ਬਣਾ ਲਓ, ਤੇ ਨਾਲ ਇੱਦਾਂ ਜੇ ਘਰ ਦੀ ਥੋੜ੍ਹੀ ਬਹੁਤ ਸਬਜ਼ੀ ਹੋਵੇ ਨਾ ਤੇ ਬਹੁਤ ਵਧੀਆ ਟਾਈਮ ਪਾਸ ਹੋ ਜਾਂਦਾ ਹੈ। ਬਸ ਸਾਨੂੰ ਇੱਕ ਚੀਜ਼ ਛੱਡਣੀ ਪੈਣੀ ਹੈ ਵੀ ਅਸੀਂ ਸਿਰਫ ਨਾ ਲੀਡਰ ਨਾ ਬਣੀਏ ਵੀ ਮੰਨ ਲਓ ਕਿ ਆਹ ਕਰ ਲਈਏ, ਉਹ ਨਹੀਂ ਹੁੰਦਾ ਪਿਆ, ਇਹ ਨਹੀਂ ਹੁੰਦਾ ਪਿਆ। ਅਸੀਂ ਇਹ ਦੇਖੀਏ ਵੀ ਅਸੀਂ ਹੱਥੀਂ ਕੀ ਕਰਦੇ ਪਏ ਹਾਂ, ਵੀ ਅਸੀਂ ਕੁਛ ਕੀਤਾ ਹੈ ਕਿ ਇਕੱਲੀਆਂ ਸਲਾਹਾਂ ਹੀ ਦਿੱਤੀਆਂ ਨੇ ਲੋਕਾਂ ਨੂੰ ਬਸ। ਸੋ ਦੋਸਤੋ, ਘਰ ਜੋਗੀ ਸਬਜ਼ੀ ਵਗੈਰਾ ਆਪ ਬੀਜਿਆ ਕਰੋ। ਹਾਲੇ ਅਸੀਂ ਪੈਲੀਆਂ ਨਹੀਂ ਵਾਹੀਆਂ, ਪੈਲੀ ਬਿਲਕੁਲ ਵੱਤਰ ਆਈ ਪਈ ਹੈ। ਤੇ ਇੱਥੇ ਇੱਕ ਦੋ ਦਿਨਾਂ ਤੱਕ ਪੱਠੇ ਬੀਜ ਦਿੰਦੇ, ਵੀ ਵੱਤਰ ਆਉਣ ਵਾਲੀ ਹੈ। ਸੋ ਥੋੜ੍ਹਾ ਬਹੁਤਾ ਘਰ ਦਾ ਸਮਾਨ ਜ਼ਰੂਰ ਬੀਜਿਆ ਕਰੋ। ਫਸਲ ਜੇ ਮਰਲੇ ਚੋਂ ਘੱਟ ਚੱਲ ਜੂਗੀ, ਕੋਈ ਗੱਲ ਨਹੀਂ, ਬੰਦੇ ਨੂੰ ਕੋਈ ਏਡੀ ਦਿੱਕਤ ਨਹੀਂ ਹੁੰਦੀ। Thank you ਦੋਸਤੋ।